ਪਰਿਵਾਰ ਦੇ ਮੇਰੇ ਵੀਰ ਮੇਰਾ ਪਿਆਰ ਕਰਨ ਵਾਲੇ ਇੱਥੇ ਪਹੁੰਚੇ ਆ ਜੀ ਬੜੀ ਦੇਰ ਤੋਂ ਫਰੈਟ ਆਇਆ ਮੇਰਾ ਗਨਮਣ ਮੈਂ ਯੂਸਖਾਨ ਦਾ ਪ੍ਰਧਾਨデア ਮੇਰਾ ਗਨਮਣ ਰਹੇ ਆ ਜੀ ਇੱਥੇ ਮੈਂ ਗਰੇ ਨਹੀਂ ਕਰਨਾ ਚਾਹੁੰਦਾ ਹੂੰ ਕਈ ਇੱਥੇ ਐਸਐਸਪੀ ਆਏ ਕਬਾਲ ਸਿੰਘ ਲਾਲਪੁਰਾ ਮੇਰਾ ਉਹਨਾਂ ਨਾਲ ਚੰਗਾ ਪਿਆਰ ਆ ਜੀ ਇੱਥੇ ਐਸਐਸਪੀ ਰਹੇ ਜੀ ਨਹੀਂ ਹੋਏ ਮੇਰੇ ਗਨਮਣ ਵਾਪਸ ਹੋ ਕੇ ਤੇ ਡੀਏ ਜੀ ਘਰੇ ਵਾਲੋਂ ਨਾਲ ਗਨਮਣ ਭੇਜੇ ਸੀ ਜੀ ਮੈਂ ਇਹ ਗੱਲ ਕਹਿਣੀ ਚਾਹਨਾ ਬੜੀ ਧੀਰ ਤੋਂ ਹੀ ਗੱਲ ਕਹਿਣੀ ਚਾਹਨਾ ਮੈਂ ਸੱਚ ਦੇ ਹੱਕ ਦੇ ਉਲਟ ਬੋਲਦਾ ਜੀ ਇਹ ਸੱਚ ਬਾਰੇ ਬੋਲਾਂ ਹੱਕ ਬਾਰੇ ਬੋਲਾਂ ਭਾਵੇਂ ਕੋਈ ਪੋਲੀਟੀਕਲ ਲੀਡਰ ਵੱਡਾ ਕੋਈ ਕਿੱਡਾ ਵੀ ਲੀਡਰ ਹੋਵੇ ਜੀ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਯਾਰ ਕਪੂਰ ਥੱਲੇ ਦੇ ਹਾਲਾਤ ਜੋ ਆ ਉਹਨਾਂ ਬਾਰੇ ਕੋਈ ਖੋਲ ਕੇ ਨਹੀਂ ਨਹੀਂ ਅਸਲੇ ਤੋਂ ਅੱਡੇ ਤੇ ਹਮਲਾ ਹੋਇਆ ਤੁਹਾਨੂੰ ਨਹੀਂ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੂੰ ਐਸ ਲਈ ਮੌਕੇ ਤੇ ਹੋਣਾ ਚਾਹੀਦਾ ਹ ਜੇ ਉਹਨਾਂ ਨੂੰ ਮੇਰੇ ਖਾਤ ਗੱਲ ਨਹੀਂ ਪਤਾ ਲੱਗੀ ਪ੍ਰਸ਼ਾਸਨ ਜਿਹੜਾ ਉਹਦਾ ਪਹੁੰਚਣਾ ਬੰਦਾ ਸੀ ਬਸ ਇੱਕ ਹਮਲਾ ਕਿਹੜੇ ਬੰਦੇ ਸੀਗੇ ਕੀ ਮੈਨੂੰ ਕੋਈ ਨਹੀਂ ਉਹਨਾਂ ਦਾ ਪਤਾ ਮੈਨੂੰ ਪਹਿਲਾਂ ਥ्रेट ਆਉਂਦੇ ਰਹੇ ਆ ਮੈਨੂੰ ਵੀ ਪਤਾ ਮੈਨੂੰ ਉਥੇ ਤੁਸੀਂ ਕਿਹੜੀ ਜਗ੍ਹਾ ਤੇ ਬੈਠੇ ਜਿੱਦੋਂ ਲੜੇ ਗਏ ਜੰਮੇ ਪਾ ਕੇ ਕੁੱਟਿਆ ਗਿਆ ਮੇਰੇ ਸਿਰ ਤੇ ਮੱਜੀਆਂ ਪ੍ਰਧਾਨ ਜੀ ਤੁਹਾਨੂੰ ਥਾਟ ਨੇ ਜਦੋਂ ਆਡੇ ਸੀ ਤੁਹਾਨੂੰ ਕੋਈ ਸਿਕਿਉਰਿਟੀ ਦਿੱਤੀ ਸਰਕਾਰ ਨੇ ਨਹੀਂ ਮੈਨੂੰ ਨਹੀਂ ਦਿੱਤੀ ਪ੍ਰਧਾਨ ਜੀ ਕਿੰਨੇ ਬੰਦੇ ਸੀ ਜੀ ਕਿਹੜੀ ਜਗ੍ਹਾ ਤੇ ਬੰਦੇ ਸੀ ਤਿੰਨੇ ਚਾਰ ਬੰਦੇ ਹੋਰ ਸੀਗੇ ਦੋ ਤਿੰਨ ਬੰਦੇ ਜਿਹੜਾ ਮੈਂ ਪਛਾਣ ਕੇ ਜੀ ਤੁਸੀਂ ਮੌਜੂਦਾ ਕਿਹੜੀ ਜਗ੍ਹਾ ਤੇ ਬੈਠੇ ਜਿੱਥੇ ਤੁਹਾਡੇ ਤੇ ਹਮਲਾ ਹੋਇਆ ਸਾਰਾ ਆ ਰਹੇ ਸੀਗੇ ਬੀਨਸ ਦੇ ਸਾਹਮਣੇ ਅਸੀਂ ਰੁਕੇ ਇੱਕ ਬੱਚਾ ਸੀਗਾ ਉੱਥੇ ਮੈਂ ਕਿਹਾ ਬੱਚਾ ਗੱਡੀ ਲੈ ਕੇ ਆ ਰਿਹਾ ਪੁਲਿਸ ਇਹਨੂੰ ਕਲਾਈਨਲੀ ਸਾਇੰਟੀਫਿਕ ਕਰਦੇ ਬੰਦੇ ਉੱਤਲੇ ਆ ਉਹਨੇ ਇੱਕ ਦਮ ਕਰਤਾ ਮੰਨਦਾ ਸੀ ਮੰਦੇਓ ਪ੍ਰੀ ਪਲੈਨਿੰਗ ਧੱਕੇ ਨਾਲ ਕੀਤਾ ਗਿਆ ਮੈਂ ਇਹਨੂੰ ਮਾਇਨ ਨਾ ਕਰਿਓ ਮੈਂ ਪ੍ਰੀ ਪਲੈਨਿੰਗ ਨੂੰ ਵੀ ਮੰਨਦਾ ਮੈਂ ਇਹ ਵੀ ਨਹੀਂ ਮੰਨਦਾ ਕਿ ਹੋ ਸਕਦਾ ਬੰਦੇ ਕੌਣ ਹੈ ਉਹ ਜਾਂਚ ਦੇ ਤੁਸੀਂ ਵੀਰ ਆ ਸਤਾਰਤ ਵੀਰ ਆ ਜਾਂਚ ਦੇ ਉੱਤੇ ਆਧਾਰ ਤੋਂ ਹੋਊਗਾ ਤੁਸੀਂ ਬਹੁਤ ਸਤਾਰਨ ਪੱਤਰਕਾਰ ਆ ਜ਼ਿਲ੍ਹਾ ਪ੍ਰਸ਼ਾਸਨ ਦਾ ਐਤਵਲੇ ਕੋਈ ਅਧਿਕਾਰੀ ਨਹੀਂ ਪਹੁੰਚ ਆ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਮੁੱਖ ਤੇ ਆਇਆ ਦੇਖਦੇ ਆ ਕਿ ਐਸਐਚਓ ਸਾਹਿਬ ਆ ਰਹੇ ਡੀਐਸਪੀ ਆ ਰਹੇ ਕਿਸੇ ਕਹਿ ਰਹੇ ਉਹ ਕਹਿੰਦੇ ਮੈਂ ਹਮੇਸ਼ਾ ਅਫਸਰਾਂ ਦਾ ਸਾਥ ਦਿੱਤਾ ਤੁਹਾਡੇ ਮਗਰ ਆਈ ਬਾਤ ਨੂੰ ਮੈਂ ਇੱਕ ਜੀ ਪੁੱਛਣਾ ਚਾਹਨਾ ਵਾ ਇੱਥੇ ਐਸਐਚਓ ਤੋਂ ਇਲਾਵਾ ਕੋਈ ਨਹੀਂ ਹੈ ਐਸਐਚਓ ਬਿਆਨ ਲੈ ਗਿਆ ਵਾ ਜੇ ਤੁਹਾਡੀ ਜੇ ਐਸਐਚਓ ਤੋਂ ਇਲਾਵਾ ਕੋਈ ਵੱਡਾ ਅਫਸਰ ਨਹੀਂ ਹੈ ਤੁਹਾਡੀ ਰਣਨੀਤੀ ਕੀ ਲਾਉਗੀ ਬਿਆਨ ਕੋਈ ਲੈ ਗਿਆ ਪਬਜੀ ਦੀ ਗੱਲ ਕਰ ਬਿਆਨ ਕੋਈ ਲੈ ਗਿਆ ਐਸਟੋ ਮੋਕੇ ਤੇ ਆ ਕੇ ਦੋਨੋਂ ਬੰਦੇ ਰਾਉਂਡ ਅਪ ਕੀਤੇ ਆ ਹਾਂ ਕਰ ਲੈ ਡਾਂਸ ਫੇਰ ਕੇ ਲਗੇ ਆ ਸ਼ਾਸਨ ਨੇ ਸਾਨੂੰ ਪੂਰਾ ਤੁੜਕਾ ਪਿਆਰ ਗਾਣਾ ਵੀ ਪੂਰਾ ਠੋਕਣਗੇ ਬਿਠਾ ਲੇ ਉੱਥੇ ਅਰ ਕਿੰਨੇ ਕਿੰਨੇ ਬੰਦੇ ਆਉਣ ਦੋ ਬੰਦੇ ਦੋ ਬੰਦੇ ਕਮਜੀ ਨੂੰ ਨਾ ਪਤਾ ਲੱਗ ਜਾਈ ਇਹ ਜਿਹੜਾ ਜਿਹੜਾ